ਓਵਰਲੋਡ ਦੇ ਕਾਰਨ ਹੋਇਆ ਟਰਾਲੀ ਓਵਰਲੋਡ ਸੀ ਤੇ ਇਹ ਆਪਣੇ ਨਾਲ ਪਿੰਡ ਦਾ ਜੋ ਮੇਨ ਟਰਾਂਸਫਾਰਮਰ ਹੈ ਰੋਡ ਦੇ ਕੰਡੇ ਉਹਦੇ ਨਾਲ ਟੱਚ ਹੋਇਆ ਟੱਚ ਹੋਣ ਦੇ ਨਾਲ ਹੀ ਇਹ ਚ ਸਰਕਟ ਹੋ ਗਿਆ ਤੇ ਨਾਲ ਹੀ ਇਹਨੂੰ ਆਗ ਪੈ ਗਈ ਫਾਇਰ ਬਗੇਟ ਨੂੰ ਸਾਡੇ ਮੈਂ ਕਿਹਾ ਭਾਡੇ ਵੀਰ ਜੀ ਹੁਣ ਆਉਣਾ ਉਹਨਾਂ ਨੇ ਫੋਨ ਕੀਤਾ ਓਵਰਲੋਡ ਦੀ ਟਰਾਲੀ ਓਵਰਲੋਡ ਦੇ ਕਾਰਨ ਸਾਈਡ ਨੂੰ ਸੀ ਇਹ ਜੋ ਟਰਾਂਸਫਾਰਮਰ ਨਾਲ ਟੱਚ ਹੋ ਗਈ ਮਲੇਹ ਮਿਸਟਰ ਹੋਇਆ ਇਹ ਜਰਾ ਸਾਰਾ ਇਹ ਇਹ ਭਾਈ ਹੱਸਦਾ ਉਹ ਟ੍ਰਾਂਸਪਾਰਟ ਦੇ ਲੱਗੇ ਸੋਰ ਸ਼ਟ ਕਟਣਾ ਹੋਇਆ ਜੀ ਸਾਡੇ ਰੋਲਾ ਪਾਉਂਦੇ ਆ ਪਾਉਂਦੇ ਆ ਟਰਾਲੀ ਇੱਥੇ ਤੱਕ ਆਈ ਤੇ ਫਾਇਰ ਹੋ ਗਿਆ ਜੀ ਤੇ ਫਾਇਰ ਬ੍ਰੀਡਰ ਨੂੰ ਸੀ ਫੋਨ ਕੀਤਾ ਤੇ ਉਹ ਅੱਧੇ ਘੰਟੇ ਬਾਅਦ ਪਹੁੰਚੀ ਹੈ ਜੀ ਇੱਥੇ ਹਾਂਜੀ ਉਹ ਇੱਕ ਸਾਡੇ ਪਿੰਡ ਦਾ ਨੌਜਵਾਨ ਜੀ ਜਿਹੜਾ ਪਵਨ ਕੁਮਾਰਾ ਜੀ ਉਹ ਐਕਸੀਡੈਂਟ ਦੇ ਮਾਰਿਆ ਗਿਆ ਜੀ ਕੀ ਉਹ ਕੀ ਆਦਿ ਕਾਪੂ ਲਿਆ ਗਿਆ ਹਾਂਜੀ ਲਖੋ ਜੀ ਲੱਗੇ ਹੋਏ ਆ ਜੇ ਅਜੇ ਟਾਈਮ ਲੱਗੂਗਾ ਕਿਹੜਾ ਟ੍ਰੈਕਟਰ ਚੱਲ ਰਿਹਾ ਸੀਗਾ ਤੇ ਟ੍ਰੈਕਟਰ ਉਹ ਮੋਕੜੇ ਇੱਥੇ ਹੀ ਆ ਜੀ ਬਿਠਾ ਲਿਆ ਸੀ ਉਹ ਕਰਕੇ ਹਾਂਜੀ ਸਿੰਘ ਵੀ ਇਹ ਕਿਹੋ ਜਿਹਾ ਹੋਇਆ ਹਾਦਸਾ ਜਰਾ ਇਹ ਸਰ ਓਵਰਲੋਡ ਦੇ ਕਾਰਨ ਹੋਇਆ ਟਰਾਲੀ ਓਵਰਲੋਡ ਸੀ ਤੇ ਇਹ ਆਪਣੇ ਨਾਲ ਪਿੰਡ ਦਾ ਜੋ ਮੇਨ ਟਰਾਂਸਫਾਰਮਰ ਹੈ ਰੋਡ ਦੇ ਕੰਡੇ ਉਹ ਇਹ ਨਾਲ ਜਰਾ ਟੱਚ ਹੋਇਆ ਟੱਚ ਹੋਣ ਦੇ ਨਾਲ ਹੀ ਇਹ ਚ ਸਰਕਟ ਹੋ ਗਿਆ ਤੇ ਨਾਲ ਹੀ ਇਹਨੂੰ ਆਗ ਪੈ ਗਈ ਭਾਰਗੜ ਨੂੰ ਸਾਡੇ ਮੈਂ ਕਿਹਾ ਵੱਡੇ ਵੀਰ ਜੀ ਨੂੰ ਆਉਣਾ ਫੋਨ ਕੀਤਾ ওভারਲੋਡ ਦੇ ਕਾਹਨ ਸਾਈਡ ਨੂੰ ਸੀਏ ਜੋ ট্রান্সਫਰਮਰ ਨਾਲ ਟਚ ਹੋ ਗਈ ਸਾਨੂੰ ਦਾ ਇਹ ਮੰਗ ਹੈ ਕਿ ਇਹਦੀ ওভারਲੋਡਿੰਗ ਨੂੰ ਘਟਾਇਆ ਜਾਵੇ ਔਰ ਇਹ ਆਪਣੇ ਰੋਡ ਨੂੰ ਅਗਰ ਲੈ ਕੇ ਜਾਣਾ ਹੈ ਤਾਂ ਰਾਤ ਨੂੰ ਇਹ ਕੰਮ ਕੀਤਾ ਜਾਵੇ ਮੇਰਾ ਨਾਮ ਤਾਂ ਹੈ ਮੇਰਾ ਨਾਮ ਹਰਜਿੰਦਰ ਸਿੰਘ ਜੀ ਇਹ ਅੱਜ ਸਵੇਰੇ 11:00 ਵਜੇ ਉਸ ਟ੍ਰਾਂਸਪੋਰਟ ਦੇ ਨਾਲ ਹੀ ਓਵਰਟੇਕ ਕਰਦੇ ਆ ਗੱਡੀਆਂ ਨੂੰ ਨਾ ਇਹ ਗੱਡੀ ਇਧਰ ਹੋਏ ਤੇ ਟਿਪਰਾਂ ਨੂੰ ਪਾਸ ਕਰਦੇ ਆ ਇਹ ਟ੍ਰਾਂਸਪੋਰਟ ਨਾਲ ਟੱਚ ਹੋ ਗਿਆ ਟ੍ਰਾਂਸਪੋਰਟ ਦੇ ਟੱਚ ਨਾਲ ਹੋਣ ਵਾਲੀ ਉਪਰ ਅੱਗ ਲੱਗ ਗਈ ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹ ਜਿੰਨੇ ਕੰਮ ਸੇਖਮ 100 200 ਟਿਪਰ ਤੇ 100 100 ਟ੍ਰੈਲੇ ਜਿਹੜੇ ਆ ਲੱਦ ਕੇ ਜਾਂਦੇ ਓਵਰਟੇਕ ਕਰਦੇ ਆ ਇੱਕ ਦੂਜੇ ਨੂੰ ਤੇ ਇਥੇ ਬਹੁਤ ਨੇ ਨੁਕਸਾਨ ਹੋਇਆ ਸਵੇਰੇ ਇਥੇ ਬੱਚੇ ਦਾ ਐਕਸੀਡੈਂਟ ਹੋ ਗਿਆ ਉਹਦੀ ਡੈਥ ਹੋ ਗਈ ਮੌਕੇ ਦੀ ਤੇ ਪ੍ਰਸ਼ਾਸਨ ਮੰਗ ਕਰਦੇ ਆ ਜਿਆਦਾ ਰਾਤ ਨੂੰ ਟਪਣ ਜਾਂ ਦਾ ਫਿਰ ਸਿਸਟਮ ਨਾਲ ਟਪਣ ਵੀ ਜਾਂ ਟਿੱਪੜ ਟੱਪਣ ਜਾਂ ਇਹ ਗੱਡੀਆਂ ਟੱਪਣ ਕਰੋ ਕਰੋ ਨੀਰਜਨ Thank <laughs> you. ਹੋ ਜੱਲਿਆ ਕੋਣੀ ਆ ਅਰੇ ਡਰੀ ਗਈ ਦੀ ਥੱਲੇ ਵੀ ਡਰਗੇ ਕਿ ਉੱਪਰ ਵੀ ਜ ਕੁਝ ਨਹੀਂ